ਵਾਰ ਫਿਰ ਜੁੜੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਦਾ ਇੱਕ ਸੌ ਇੱਕ ਜੱਥਾ ਜਿਹੜਾ ਜਾਣ ਨੂੰ ਪੂਰੀ ਤਿਆਰ ਬਰ ਤਿਆਰ ਬੈਠਾ ਆ। ਪਹਿਲਾਂ ਗੁਰੂ ਸਾਹਿਬ ਦੇ ਜਿਹੜੀ ਓਟ ਲੈ ਕੇ, ਗੁਰੂ ਸਾਹਿਬ ਦਾ ਆਸਰਾ ਲੈ ਕੇ ਅੱਗੇ ਵੱਲ ਵਧਣ ਦੀ ਤਿਆਰੀਆਂ ਨੇ। ਕਿਸਾਨ ਲੀਡਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਮਨਜੀਤ ਸਿੰਘ ਰਾਏ। ਰਾਏ ਸਾਹਿਬ, ਸਭ ਦੇ ਮਨਾਂ ਦੇ ਵਿੱਚ ਸਵਾਲ ਆ ਕਿ ਪਹਿਲਾਂ ਟਰੈਕਟਰ ਟਰਾਲੀਆਂ ਲੈ ਕੇ ਗਏ ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ, ਪਰ ਤੇਰਾਂ ਫਰਵਰੀ ਤੋਂ ਬਾਅਦ ਇੱਕੀ ਫਰਵਰੀ ਨੂੰ ਤੁਸੀਂ ਪੰਜ ਕਿਸਾਨ ਲੀਡਰ ਪੈਦਲ ਵੀ ਗਏ ਸੀ। ਜਦੋਂ ਸਾਰਾ ਕੁਝ ਹੋਇਆ ਉਦੋਂ ਵੀ ਪੈਦਲ ਨਹੀਂ ਸੀ ਜਾਣ ਦਿੱਤਾ, ਅੱਜ ਫੇਰ ਪੈਦਲ ਜਾਣ ਦੀ ਤਿਆਰੀਆਂ ਨੇ, ਕੀ ਲੱਗਦਾ?
ਦੇਖੋ, ਅਸੀਂ ਕਿਉਂਕਿ ਬਾਰ-ਬਾਰ ਇਹ ਕਹਿੰਦੇ ਰਹੇ ਆ, ਅੱਗੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਟਰੈਕਟਰ ਟਰਾਲੀਆਂ ਲੈ ਕੇ ਜਾਣਗੇ, ਚਾਹੇ ਤੇਰਾਂ ਫਰਵਰੀ ਸੀ, ਚਾਹੇ ਚੌਦਾਂ ਸੀ, ਚਾਹੇ ਇੱਕੀ ਫਰਵਰੀ ਸੀ। ਹੁਣ ਅਸੀਂ ਇਸ ਗੱਲ ਨੂੰ ਪ੍ਰਣ ਕਰ ਲਿਆ, ਕਿਉਂਕਿ ਦੋ ਦਿਨ ਪਹਿਲਾਂ ਐਸਪੀ ਅੰਬਾਲਾ ਨਾਲ ਵੀ ਮੀਟਿੰਗ ਹੋਈ, ਕੱਲ ਇੱਥੇ ਮਨਦੀਪ ਸਿੱਧੂ ਜੀ ਆਏ ਸੀ ਪੰਜਾਬ ਸਰਕਾਰ ਵੱਲੋਂ, ਡੀਆਈ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਸ ਵਾਰ ਬਿਲਕੁਲ ਟਰੈਕਟਰ ਟਰਾਲੀਆਂ ਨਹੀਂ, ਜੋ ਸਰਕਾਰ ਨੇ ਕਿਹਾ ਸੀ, ਭਾਰਤ ਸਰਕਾਰ ਨੇ, ਜੋ ਹਰਿਆਣਾ ਸਰਕਾਰ ਨੇ, ਜੋ ਹਾਈ ਕੋਰਟ ਔਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ, ਤੁਸੀਂ ਪੈਦਲ ਜਾ ਸਕਦੇ ਹੋ, ਤੇ ਸਰਕਾਰ ਆਪਣੀ ਨੀਤੀ ਤੋਂ ਪਿੱਛੇ ਹਟੀ ਆ, ਅਸੀਂ ਆਪਣੀ ਨੀਤੀ ਤੋਂ ਪਿੱਛੇ ਨਹੀਂ ਹਟੇ। ਅਸੀਂ ਕੇਵਲ ਉਹੀ ਗੱਲ ਨੂੰ ਮੰਨਦੇ ਹੋਏ ਪੀਸਫੁਲੀ ਬਿਲਕੁਲ ਕਲਮ ਬੰਦ ਕਰਕੇ ਇੱਕ ਸੌ ਇੱਕ ਦਾ ਜਥਾ ਜਿਹੜਾ ਕਿ ਨਾਮ ਐਡਰੈਸ ਲਿਖ ਕੇ ਭੇਜ ਰਹੇ, ਜਿਹੜੇ ਕਿ ਬਿਲਕੁਲ ਜਾਬਤੇ 'ਚ ਰਹਿਣਗੇ ਔਰ ਪੀਸਫੁਲੀ ਜਾਣਗੇ।
ਬਿਲਕੁਲ, ਕਿਸਾਨ ਤਾਂ ਪਹਿਲਾਂ ਵੀ ਜਾਬਤੇ ਦੇ ਵਿੱਚ ਸੀ, ਪਹਿਲਾਂ ਵੀ ਪੀਸਫੁਲੀ ਸੀ, ਸ਼ਾਂਤਮਈ ਤਰੀਕੇ ਦੇ ਨਾਲ ਅਰਦਾਸ ਕਰਕੇ ਗੁਰੂ ਸਾਹਿਬ ਦਾ ਨਾਮ ਲੈ ਕੇ ਜਾਂਦੇ ਸੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਸਮਰਪਿਤ ਹੋ।
ਬਿਲਕੁਲ, ਦੇਖੋ ਤਾਂ ਇਹ ਕਹਿ ਸਕਦੇ ਹੋ ਵੀ ਜੋ ਗੁਰੂ ਸਾਹਿਬ ਦੀ ਕੁਰਬਾਨੀ ਆ, ਪੂਰਾ ਦੇਸ਼, ਪੂਰਾ ਵਰਲਡ ਉਹਨਾਂ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ ਕਰਦਾ ਹੈ। ਉਹਨਾਂ ਦੀ ਸ਼ਹਾਦਤ ਵੱਡੀ ਸ਼ਹਾਦਤ ਹੈ। ਉਹਨਾਂ ਨੇ ਖਾਸ ਦਿਨ ਨਹੀਂ, ਸਾਡਾ ਤਾਂ ਵੈਸੇ ਹੀ ਚੁਣਿਆ ਗਿਆ ਸੀ, ਕਿਉਂਕਿ ਜਦੋਂ ਡੱਲੇਵਾਲ ਸਾਹਿਬ ਦਾ ਮਨ ਵਰਤਦਾ ਸੀ, ਅਸੀਂ ਸਰਕਾਰ ਨੂੰ ਇਹ ਕਿਹਾ ਸੀ ਵੀ ਦਸ ਦਿਨ ਵੇਖਾਂਗੇ, ਅਸੀਂ ਆਪਣਾ ਆਗੂ ਨਹੀਂ ਗਵਾਉਣਾ, ਤੇ ਇਸ ਕਰਕੇ ਅਸੀਂ ਕਲੀਅਰ ਕੱਟ ਹੈ ਵੀ ਅਸੀਂ ਦਸ ਦਿਨ ਬਾਅਦ ਫਿਰ ਅਸੀਂ ਵੀ ਚੱਲੇ ਦਿੱਲੀ ਨੂੰ ਪਾ ਦੇਣੇ।
ਦਿਨ ਅੱਜ ਚੁਣਿਆ ਗਿਆ,
ਸੋ ਉਹ ਉਹਨਾਂ ਨੇ ਜਦੋਂ ਛੇ ਤਰੀਕ ਦਾ ਐਲਾਨ ਕੀ ਐਲਾਨ ਕੀਤਾ ਸੀ, ਉਹ ਛੱਬੀ ਦਾ ਕਰਤਾ, ਦਸ ਦਿਨ ਵਿੱਚ ਪਲੱਸ ਕੀਤੇ। ਬੇਸ਼ੱਕ ਅੱਜ ਗਿਆਰ੍ਹਵਾਂ ਬਣਦਾ, ਪਰ ਅਸੀਂ ਉਹਨੂੰ ਦਸ ਮੰਨਦੇ ਸੀ ਵੀ ਸੋਲਾਂ ਦੇ ਦਸ ਛੱਬੀ ਕਰ ਲਓ, ਤੇ ਉਹ ਛੱਬੀ ਇਸ ਕਰਕੇ ਛੇ ਆ ਗਈ। ਇਹ ਤਾਂ ਮਾਲਕ ਨੇ ਉਹ ਦਿਨ ਲਿਆਂਦਾ। ਸੋ ਇਹ ਸਾਡੀ ਕੋਈ ਇਦਾਂ ਦੀ ਮਨਸ਼ਾ ਨਹੀਂ ਸੀ ਵੀ ਉਸੇ ਦਿਨ ਹੀ ਜਾਣਾ, ਪਰ ਇਹ ਉਸ ਵਾਹਿਗੁਰੂ ਦੀ ਕਿਰਪਾ ਅਕਾਲ ਪੁਰਖ ਦੀ ਕਿ ਅੱਜ ਉਹ ਜਿਹੜਾ ਸ਼ਹਾਦਤ ਦਾ ਦਿਨ ਹੈ ਉਹ ਚੁਣਿਆ ਗਿਆ।
ਪਰ ਇਹ ਸੋਚਣ ਵਾਲੀ ਗੱਲ ਨਹੀਂ ਕਿ ਸਰਕਾਰ ਨੂੰ ਕਿ ਅੱਜ ਇੱਕ ਖਾਸ ਦਿਨ ਆ ਜਿਹੜਾ ਪੂਰਾ ਵਰਲਡ ਜਿਹੜਾ ਇਸ ਦਿਨ ਨੂੰ, ਸ਼ਹੀਦੀ ਦਿਹਾੜੇ ਨੂੰ ਮਨਾ ਰਿਹਾ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਾ ਕਿ ਉਹਨਾਂ ਦੀ ਸ਼ਹਾਦਤਾਂ ਕਰਕੇ ਅੱਜ ਸਿੱਖ ਕੌਮ, ਅੱਜ ਆਪਾਂ ਪੰਜਾਬੀ ਬੈਠੇ ਆ, ਕਿ ਅਜਿਹੇ ਦਿਨ ਵੀ ਜੇ ਤਸ਼ੱਦਦ ਕਰਦੇ ਨੇ ਫਿਰ ਕੀ ਕਹੋਗੇ ਪਹਿਲਾਂ ਹੀ ਸਰਕਾਰ ਨੂੰ?
ਮੈਂ ਇਕੱਲਾ ਪੰਜਾਬੀ ਨਹੀਂ ਕਹਾਂਗਾ, ਮੈਂ ਕਹੂੰਗਾ ਪੂਰਾ ਭਾਰਤ ਵਰਸ਼ ਉਹਨਾਂ ਦੀ ਕੁਰਬਾਨੀ ਕਰਕੇ ਬੈਠਾ ਹੈ। ਜਿਹੜੇ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਆ, ਉਹ ਸਾਰੀਆਂ ਕੌਮਾਂ ਵਾਸਤੇ ਹੋਈ ਹੈ, ਉਹ ਸਾਰਿਆਂ ਨੂੰ ਪਤਾ, ਨੰਗਾ ਚਿੱਟਾ ਸਾਰਾ ਕੁਝ। ਸੋ ਇਸ ਕਰਕੇ ਇਹ ਤਾਂ ਅੱਜ ਸਗੋਂ ਸਵੇਰੇ ਸਵੇਰੇ ਮੋਦੀ ਜੀ ਉੱਠਦੇ ਜਿਵੇਂ ਅੱਗੇ ਸੀ, ਪ੍ਰਣਾਮ ਕਰਦੇ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਦੇ ਵਿੱਚ, ਤੇ ਪ੍ਰਣਾਮ ਕਰਦੇ ਹੋਏ ਕਹਿੰਦੇ ਵੀ ਅਸੀਂ ਮੰਗਾਂ ਤੁਹਾਡੀਆਂ ਮੰਨ ਲਈਆਂ ਸਾਰੀਆਂ। ਮਜ਼ਾ ਤਾਂ ਇਸ ਗੱਲ ਦਾ ਸੀ, ਪਰ ਉਹ ਉਹਨਾਂ ਦੀ ਮਨਸ਼ਾ ਨਹੀਂ। ਉਹ ਮੱਥਾ ਟੇਕਣਗੇ ਕਾਰਪੋਰੇਟ ਦੇ ਪੈਰਾਂ ਦੇ ਵਿੱਚ। ਉਹ ਉਹ ਕਿਉਂ ਗੁਰੂ ਸਾਹਿਬਾਨਾਂ ਨੂੰ ਮੱਥਾ ਟੇਕਣ? ਉਹ ਤਾਂ ਢੌਂ ਕਰਨਗੇ, ਜਦੋਂ ਵੋਟਾਂ ਲੈਣੀਆਂ ਹੋਣੀਆਂ ਉਦੋਂ ਜ਼ਰੂਰ ਜਾਣਗੇ ਗੁਰੂ ਘਰਾਂ 'ਚ, ਰਾਜਨੀਤੀ ਕਰਨਗੇ। ਸੋ ਇਸ ਕਰਕੇ ਇਹ ਕਲੀਅਰ ਕੱਟ ਹੈ ਕਿ ਮਨਸ਼ਾ ਸਰਕਾਰ ਦੀ ਸਾਫ਼ ਹੈ ਕਿ ਉਹਨੇ ਦੇਸ਼ ਦੇ ਕਿਸਾਨ ਨੂੰ ਰੋਲਣਾ ਤੇ ਕਾਰਪੋਰੇਟਾਂ ਦੇ ਪੱਖ 'ਚ ਸਾਰੀ ਜ਼ਮੀਨ ਦੇਣੀ ਹੈ। ਸੋ ਉਹ ਤੇ ਕੰਮ ਚੱਲ ਰਿਹਾ। ਇਹ ਸਰਕਾਰ ਦੀ ਮਨਸ਼ਾ ਅੱਜ ਸਾਹਮਣੇ ਨੰਗੀ ਚਿੱਟੀ ਹੋ ਜਾਏਗੀ। ਜਿਹੜੀ ਸਰਕਾਰ ਕਹਿੰਦੀ ਸੀ ਜੀ ਵੀ ਅਸੀਂ ਇਹ ਇਹਨਾਂ ਨੂੰ ਟਰੈਕਟਰ ਟਰਾਲੀਆਂ ਲਿਜਾਣ ਦੇਣੇ, ਇਹ ਇਹ ਨੰਗੇ ਪੈਰੀਂ ਚਲੇ ਜਾਣ, ਤੁਰ ਕੇ ਚਲੇ ਜਾਣ, ਇਹ ਦੂਏ ਤੇ ਬੱਸਾਂ ਤੇ ਚਲੇ ਜਾਣ, ਸੋ ਅੱਜ ਪੈਦਲ ਜਾ ਰਹੇ ਆ ਤੇ ਉਹਨੇ ਜਾਣ 'ਚ ਵੀ ਰੁਕਾਵਟ ਹੈ। ਇਹਦਾ ਮਤਲਬ ਜੋ ਕਾਰਪੋਰੇਟ ਦਾ ਹੁਕਮ ਹੈ ਉਹ ਸਰਕਾਰ ਬਜਾ ਰਹੀ ਹੈ।
ਰਾਏ ਸਾਹਿਬ, ਬਹੁਤ ਸਵਾਲ ਜਿਹੜਾ ਇਹ ਖਾਸ ਕਰਕੇ ਉੱਠਦਾ ਮਨਾਂ ਦੇ ਵਿੱਚ, ਸਾਡੀ ਰਾਜਧਾਨੀ ਆ, ਫਿਰ ਕਿਸਾਨਾਂ ਤੋਂ ਡਰ ਕਿਉਂ ਲੱਗਦਾ ਰਾਜਧਾਨੀ ਦੇ ਵਿੱਚ ਜਾਣ ਨੂੰ? ਹੁਣ ਤਾਂ ਪੈਦਲ ਜਾ ਰਹੇ ਨੇ, ਹੁਣ ਤਾਂ ਕੋਈ ਨਾਲ ਟਰੈਕਟਰ ਨਹੀਂ ਲੈ ਕੇ ਜਾ ਰਹੇ। ਪਹਿਲਾਂ ਕਹਿੰਦੇ ਸੀ ਟਰਾਲੀਆਂ 'ਚ ਹਥਿਆਰ ਹੋ ਸਕਦੇ ਨੇ, ਹੁਣ ਤਾਂ ਪੈਦਲ ਆ, ਫਿਰ ਰਾਜਧਾਨੀ 'ਚ ਜਾਣ ਲਈ ਕਿਉਂ ਰੋਕਿਆ ਜਾ ਰਿਹਾ?
ਦੇਖੋ, ਉਹਨਾਂ ਨੂੰ ਡਰ ਇਸ ਗੱਲ ਦਾ ਨਹੀਂ ਵੀ ਇਹ ਕਿਉਂ ਜਾ ਰਹੇ ਨੇ, ਡਰ ਇਸ ਗੱਲ ਦਾ ਹੈ ਕਿ ਇਹ ਲੋਕ ਜਿਹੜੇ ਨੇ ਸਿਰੜੀ ਨੇ, ਇਹ ਜਾ ਕੇ ਬੈਠ ਜਾਣਗੇ, ਇਹ ਓਨਾ ਚਿਰ ਹਟਣਗੇ ਨਹੀਂ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਮੰਨਦੇ ਨਹੀਂ। ਜਾਂ ਤਾਂ ਸਰਕਾਰ ਨੂੰ ਮੰਗਾਂ ਮੰਨਣੀਆਂ ਪਊਗੀਆਂ, ਨਹੀਂ ਤਾਂ ਕਿਤੇ ਉਹ ਸੱਤਾ ਤੋਂ ਉਖਾੜ ਕੇ ਨਾ ਸਿੱਟ ਦੇਣ। ਇਹ ਉਹਨਾਂ ਨੂੰ ਨਜ਼ਰ ਆ ਰਿਹਾ ਭੈ ਇਸ ਗੱਲ ਦਾ ਵੀ ਸਾਡੀ ਸੱਤਾ ਨੂੰ ਨਾ ਹਿਲਾ ਦੇਣ, ਸਾਡੀ ਕੁਰਸੀ ਨੂੰ ਨਾ ਹੱਥ ਪਾ ਦੇਣ, ਇਹ ਜਾ ਕੇ ਥੱਲਿਓਂ ਉਹਦੇ ਪਾਵੇ ਨਾ ਕੱਢ ਦੇਣ। ਕਿਉਂਕਿ ਜਿੰਨੇ ਸੱਤਾਧਾਰੀ ਲੋਕ ਨੇ, ਉਹ ਚਾਹੇ ਕੋਈ ਵੀ ਪਾਰਟੀ ਹੋਵੇ, ਉਹ ਚਾਹੇ ਕਾਂਗਰਸ ਹੋਵੇ, ਅਕਾਲੀ ਹੋਵੇ, ਬੀਜੇਪੀ ਹੋਵੇ, ਇਹ ਜਿੰਨੇ ਵੀ ਆਮ ਆਦਮੀ ਹੋਵੇ, ਇਹ ਜਿੰਨੀਆਂ ਪਾਰਟੀਆਂ ਨੇ, ਇਹਨਾਂ ਨੂੰ ਭੈ ਇਸ ਗੱਲ ਦਾ ਹੀ ਹੁੰਦਾ। ਹੋਰ ਇਹਨਾਂ ਕੋਲ ਭੈ, ਇਹਨਾਂ ਕੋਲ ਵੱਡਾ ਤੰਤਰ ਹੈ। ਦੇਖੋ, ਉਸ ਦਿਨ ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ, ਕਿੰਨੇ ਜ਼ਖਮੀ ਕੀਤੇ, ਤੇ ਇਹਨਾਂ ਨੂੰ ਇਸ ਗੱਲ ਦਾ ਕਾਹਦਾ, ਉਹਨਾਂ ਕੋਲ ਵੱਡੇ ਹਥਿਆਰਬੰਦ ਨੇ ਉਹ। ਜਿਹੜੇ ਆਪਾਂ ਦੂਸਰੀ ਜਿਹੜੀ ਫੌਜ ਹੈ ਦੂਸਰੇ ਦੇਸ਼ ਦੀ, ਦੁਸ਼ਮਣ ਫੌਜ ਨਾਲ ਲੜਨ ਲਈ, ਮੁਕਾਬਲਾ ਕਰਨ ਲਈ ਸਕਸ਼ਮ ਹੈ, ਤੇ ਆਪਣੇ ਦੇਸ਼ ਦੇ ਲੋਕ ਨਿਹੱਥਾਂ ਨਾਲ ਕਿਹੜਾ ਕਾਹਦਾ ਡਰ ਹੋਇਆ? ਡਰ ਇਸ ਗੱਲ ਦਾ ਹੈ ਕਿ ਇਹ ਲੋਕ ਸਿਰੜੀ ਨੇ, ਇਹ ਜਦੋਂ ਜਾ ਕੇ ਬੈਠ ਜਾਣਗੇ, ਜਾਂ ਤਾਂ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨਣੀਆਂ ਪੈਣਗੀਆਂ, ਫਿਰ ਕਾਰਪੋਰੇਟ ਦਾ ਡੰਡਾ ਚੜੂਗਾ ਕਿਉਂ ਮੰਨੀਆਂ। ਸੋ ਇਹ ਸੈਕਿੰਡ, ਜੇ ਮੰਗਾਂ ਨਾ ਮੰਨੀਆਂ ਤੇ ਸਾਨੂੰ ਸੱਤਾ ਤੋਂ ਬਾਹਰ ਦਾ ਰਸਤਾ ਦਿਖਾਉਣਗੇ।
ਰਾਏ ਸਾਹਿਬ, ਆਖਰੀ ਸਵਾਲ ਆ, ਕਲੀਅਰ ਕਰ ਦਿਓ, ਜੇਕਰ ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ ਅੱਜ ਰੋਕ ਦਿੱਤਾ ਜਾਂਦਾ, ਫਿਰ ਕਦੋਂ ਤੱਕ ਕੋਸ਼ਿਸ਼ਾਂ ਚੱਲਣਗੀਆਂ? ਤੁਸੀਂ ਕਿਹਾ ਕਿ ਹਰ ਦਿਨ ਜਾਇਆ ਕਰਨਗੇ, ਕਿੰਨੇ ਕੁ ਦਿਨ ਤੱਕ ਦਾ ਇਹ ਪ੍ਰੋਗਰਾਮ ਲਿਖਿਆ ਹੋਇਆ ਤੁਸੀਂ?
ਇਹ ਲਗਾਤਾਰ ਚੱਲੇਗਾ ਜੀ, ਇਹਦਾ ਕੋਈ ਅਜੇ ਕਹਿ ਦੇਵਾਂਗੇ ਵੀ ਨੀਤੀ ਅੱਗੇ ਤਿਆਰ ਹੋਣੀ ਆ।
ਅਣਮਿੱਥਾ ਸਮਾਂ ਕਹਿ ਦਈਏ,
ਅਣਮਿੱਥਾ ਸਮਾਂ ਸਾਡਾ ਮਾਰਚ ਤੱਕ ਤਾਂ ਤਿਆਰੀ ਆ, ਉਹ ਤੋਂ ਅੱਗੇ ਵੀ ਵਧੂਗਾ ਇਹ ਜੇ ਐਵੇਂ ਹੀ ਚੱਲੂਗਾ ਤਾਂ।
ਫੁੱਲ ਤਿਆਰੀ ਅੱਜ ਜੀ।
ਫੁੱਲ ਤਿਆਰੀ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤੇ ਮਨਜੀਤ ਸਿੰਘ ਰਾਏ ਸੀ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਇਹ ਹੁਣ ਸਿਲਸਿਲਾ ਸ਼ੁਰੂ ਹੋ ਚੁੱਕਿਆ। ਪਹਿਲਾਂ ਤੇਰਾਂ ਫਰਵਰੀ ਨੂੰ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਜਿਹੜੇ ਨੇ ਅੱਗੇ ਨਹੀਂ ਜਾ ਸਕੇ। ਫਿਰ ਇੱਕੀ ਫਰਵਰੀ ਨੂੰ ਉਦੋਂ ਵੀ ਸਫਲ ਨਹੀਂ ਹੋ ਸਕੇ, ਤਾਂ ਹੁਣ ਛੇ ਦਸੰਬਰ ਦਾ ਦਿਨ ਚੁਣਿਆ ਸੀ, ਤਾਂ ਛੇ ਦਸੰਬਰ ਆ ਚੁੱਕਿਆ। ਥੋੜੀ ਹੀ ਦੇਰ ਦੇ ਬਾਅਦ ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਜਿਹੜਾ ਆ ਕਿਸਾਨਾਂ ਦਾ, ਉਹ ਰਵਾਨਾ ਹੋਵੇਗਾ। ਮੈਂ ਤਸਵੀਰ ਦਿਖਾਵਾਂਗਾ ਕਿ ਜਿਹੜੇ ਜਥਾ ਜਿਹੜਾ ਜਾਵੇਗਾ ਉਹ ਸਟੇਜ ਦੇ ਕੋਲ ਬੈਠਾ ਜੱਥਾ ਸਾਰਾ, ਇੱਕ ਸੌ ਇੱਕ ਜਿਹੜੇ ਮਰਜੀਬੜੇ ਨੇ ਉਹ ਅੱਗੇ ਵੱਲ ਵਧਣਗੇ। ਅੱਜ ਥੋੜੀ ਹੀ ਦੇਰ ਦੇ ਬਾਅਦ ਅੱਗੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਕੋਸ਼ਿਸ਼ਾਂ ਦੇ ਵਿੱਚ ਸਫਲਤਾ। ਇੱਕ ਵਾਰ ਫੇਰ ਜੁੜੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਦਾ ਇੱਕ ਸੌ ਇੱਕ ਜੱਥਾ ਜਿਹੜਾ ਜਾਣ ਨੂੰ ਪੂਰੀ ਤਿਆਰ ਬਰ ਤਿਆਰ ਬੈਠਾ ਆ। ਪਹਿਲਾਂ ਗੁਰੂ ਸਾਹਿਬ ਦੇ ਜਿਹੜੀ ਓਟ ਲੈ ਕੇ, ਗੁਰੂ ਸਾਹਿਬ ਦਾ ਆਸਰਾ ਲੈ ਕੇ ਅੱਗੇ ਵੱਲ ਵਧਣ ਦੀ ਤਿਆਰੀਆਂ ਨੇ। ਕਿਸਾਨ ਲੀਡਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਮਨਜੀਤ ਸਿੰਘ ਰਾਏ। ਰਾਏ ਸਾਹਿਬ, ਸਭ ਦੇ ਮਨਾਂ ਦੇ ਵਿੱਚ ਸਵਾਲ ਆ ਕਿ ਪਹਿਲਾਂ ਟਰੈਕਟਰ ਟਰਾਲੀਆਂ ਲੈ ਕੇ ਗਏ ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ, ਪਰ ਤੇਰਾਂ ਫਰਵਰੀ ਤੋਂ ਬਾਅਦ ਇੱਕੀ ਫਰਵਰੀ ਨੂੰ ਤੁਸੀਂ ਪੰਜ ਕਿਸਾਨ ਲੀਡਰ ਪੈਦਲ ਵੀ ਗਏ ਸੀ। ਜਦੋਂ ਸਾਰਾ ਕੁਝ ਹੋਇਆ ਉਦੋਂ ਵੀ ਪੈਦਲ ਨਹੀਂ ਸੀ ਜਾਣ ਦਿੱਤਾ, ਅੱਜ ਫੇਰ ਪੈਦਲ ਜਾਣ ਦੀ ਤਿਆਰੀਆਂ ਨੇ, ਕੀ ਲੱਗਦਾ?
ਦੇਖੋ, ਅਸੀਂ ਕਿਉਂਕਿ ਬਾਰ-ਬਾਰ ਇਹ ਕਹਿੰਦੇ ਰਹੇ ਆ, ਅੱਗੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਟਰੈਕਟਰ ਟਰਾਲੀਆਂ ਲੈ ਕੇ ਜਾਣਗੇ, ਚਾਹੇ ਤੇਰਾਂ ਫਰਵਰੀ ਸੀ, ਚਾਹੇ ਚੌਦਾਂ ਸੀ, ਚਾਹੇ ਇੱਕੀ ਫਰਵਰੀ ਸੀ। ਹੁਣ ਅਸੀਂ ਇਸ ਗੱਲ ਨੂੰ ਪ੍ਰਣ ਕਰ ਲਿਆ, ਕਿਉਂਕਿ ਦੋ ਦਿਨ ਪਹਿਲਾਂ ਐਸਪੀ ਅੰਬਾਲਾ ਨਾਲ ਵੀ ਮੀਟਿੰਗ ਹੋਈ, ਕੱਲ ਇੱਥੇ ਮਨਦੀਪ ਸਿੱਧੂ ਜੀ ਆਏ ਸੀ ਪੰਜਾਬ ਸਰਕਾਰ ਵੱਲੋਂ, ਡੀਆਈ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਸ ਵਾਰ ਬਿਲਕੁਲ ਟਰੈਕਟਰ ਟਰਾਲੀਆਂ ਨਹੀਂ, ਜੋ ਸਰਕਾਰ ਨੇ ਕਿਹਾ ਸੀ, ਭਾਰਤ ਸਰਕਾਰ ਨੇ, ਜੋ ਹਰਿਆਣਾ ਸਰਕਾਰ ਨੇ, ਜੋ ਹਾਈ ਕੋਰਟ ਔਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ, ਤੁਸੀਂ ਪੈਦਲ ਜਾ ਸਕਦੇ ਹੋ, ਤੇ ਸਰਕਾਰ ਆਪਣੀ ਨੀਤੀ ਤੋਂ ਪਿੱਛੇ ਹਟੀ ਆ, ਅਸੀਂ ਆਪਣੀ ਨੀਤੀ ਤੋਂ ਪਿੱਛੇ ਨਹੀਂ ਹਟੇ। ਅਸੀਂ ਕੇਵਲ ਉਹੀ ਗੱਲ ਨੂੰ ਮੰਨਦੇ ਹੋਏ ਪੀਸਫੁਲੀ ਬਿਲਕੁਲ ਕਲਮਬੰਦ ਕਰਕੇ ਇੱਕ ਸੌ ਇੱਕ ਦਾ ਜਥਾ ਜਿਹੜਾ ਕਿ ਨਾਮ ਐਡਰੈਸ ਲਿਖ ਕੇ ਭੇਜ ਰਹੇ, ਜਿਹੜੇ ਕਿ ਬਿਲਕੁਲ ਜਾਬਤੇ 'ਚ ਰਹਿਣਗੇ ਔਰ ਪੀਸਫੁਲੀ ਜਾਣਗੇ।
ਬਿਲਕੁਲ, ਕਿਸਾਨ ਤਾਂ ਪਹਿਲਾਂ ਵੀ ਜਾਬਤੇ ਦੇ ਵਿੱਚ ਸੀ, ਪਹਿਲਾਂ ਵੀ ਪੀਸਫੁਲੀ ਸੀ, ਸ਼ਾਂਤਮਈ ਤਰੀਕੇ ਦੇ ਨਾਲ ਅਰਦਾਸ ਕਰਕੇ ਗੁਰੂ ਸਾਹਿਬ ਦਾ ਨਾਮ ਲੈ ਕੇ ਜਾਂਦੇ ਸੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਸਮਰਪਿਤ ਹੋ।
ਬਿਲਕੁਲ, ਦੇਖੋ ਤਾਂ ਇਹ ਕਹਿ ਸਕਦੇ ਹੋ ਵੀ ਜੋ ਗੁਰੂ ਸਾਹਿਬ ਦੀ ਕੁਰਬਾਨੀ ਆ, ਪੂਰਾ ਦੇਸ਼, ਪੂਰਾ ਵਰਲਡ ਉਹਨਾਂ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ ਕਰਦਾ ਹੈ। ਉਹਨਾਂ ਦੀ ਸ਼ਹਾਦਤ ਵੱਡੀ ਸ਼ਹਾਦਤ ਹੈ। ਉਹਨਾਂ ਨੇ ਖਾਸ ਦਿਨ ਨਹੀਂ, ਸਾਡਾ ਤਾਂ ਵੈਸੇ ਹੀ ਚੁਣਿਆ ਗਿਆ ਸੀ, ਕਿਉਂਕਿ ਜਦੋਂ ਡੱਲੇਵਾਲ ਸਾਹਿਬ ਦਾ ਮਨ ਵਰਤਦਾ ਸੀ, ਅਸੀਂ ਸਰਕਾਰ ਨੂੰ ਇਹ ਕਿਹਾ ਸੀ ਵੀ ਦਸ ਦਿਨ ਵੇਖਾਂਗੇ, ਅਸੀਂ ਆਪਣਾ ਆਗੂ ਨਹੀਂ ਗਵਾਉਣਾ, ਤੇ ਇਸ ਕਰਕੇ ਅਸੀਂ ਕਲੀਅਰ ਕੱਟ ਹੈ ਵੀ ਅਸੀਂ ਦਸ ਦਿਨ ਬਾਅਦ ਫਿਰ ਅਸੀਂ ਵੀ ਚਾਲੇ ਦਿੱਲੀ ਨੂੰ ਪਾ ਦੇਣੇ।
ਦਿਨ ਅੱਜ ਚੁਣਿਆ ਗਿਆ।
ਸੋ ਉਹ ਉਹਨਾਂ ਨੇ ਜਦੋਂ ਛੇ ਤਰੀਕ ਦਾ ਐਲਾਨ ਕੀ ਐਲਾਨ ਕੀਤਾ ਸੀ, ਉਹ ਛੱਬੀ ਦਾ ਕਰਤਾ, ਦਸ ਦਿਨ ਵਿੱਚ ਪਲੱਸ ਕੀਤੇ। ਬੇਸ਼ੱਕ ਅੱਜ ਗਿਆਰ੍ਹਵਾਂ ਬਣਦਾ, ਪਰ ਅਸੀਂ ਉਹਨੂੰ ਦਸ ਮੰਨਦੇ ਸੀ ਵੀ ਸੋਲਾਂ ਦੇ ਦਸ ਛੱਬੀ ਕਰ ਲਓ, ਤੇ ਉਹ ਛੱਬੀ ਇਸ ਕਰਕੇ ਛੇ ਆ ਗਈ। ਇਹ ਤਾਂ ਮਾਲਕ ਨੇ ਉਹ ਦਿਨ ਲਿਆਂਦਾ। ਸੋ ਇਹ ਸਾਡੀ ਕੋਈ ਇਦਾਂ ਦੀ ਮਨਸ਼ਾ ਨਹੀਂ ਸੀ ਵੀ ਉਸੇ ਦਿਨ ਹੀ ਜਾਣਾ, ਪਰ ਇਹ ਉਸ ਵਾਹਿਗੁਰੂ ਦੀ ਕਿਰਪਾ ਅਕਾਲ ਪੁਰਖ ਦੀ ਕਿ ਅੱਜ ਉਹ ਜਿਹੜਾ ਸ਼ਹਾਦਤ ਦਾ ਦਿਨ ਹੈ ਉਹ ਚੁਣਿਆ ਗਿਆ।
ਪਰ ਇਹ ਸੋਚਣ ਵਾਲੀ ਗੱਲ ਨਹੀਂ ਕਿ ਸਰਕਾਰ ਨੂੰ ਕਿ ਅੱਜ ਇੱਕ ਖਾਸ ਦਿਨ ਆ ਜਿਹੜਾ ਪੂਰਾ